ਸਸਟਾਜੀ ਸਾਰਿਆਂ ਨੂੰ ਆਮ ਆਦਮੀ ਪਾਰਟੀ ਹਮੇਸ਼ਾ ਹੀ ਨਸ਼ਿਆਂ ਦੇ ਵਿਰੋਧ ਰਹੀ ਆ ਜਦੋਂ ਵੀ ਕਿਤੇ ਨਸ਼ਿਆਂ ਦੀ ਗੱਲ ਆਈ ਆ ਤੇ ਆਮ ਆਦਮੀ ਪਾਰਟੀ ਨੇ ਡਟ ਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਿਰੋਧ ਕੀਤਾ ਡਰਗ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਫੈਲਿਆ ਹੋਇਆ ਸੀਗਾ ਉਹਨੂੰ ਨੱਥਕਾਉਣ ਵਾਸਤੇ ਪੰਜਾਬ ਸਰਕਾਰ ਜਿਹੜੀ ਆ ਉਹ ਬਚਨ ਪਤਾ ਪਿਛਲੇ ਦਿਨੀ ਡਰੱਗ ਮਾਫੀਆ ਦੀ ਸਿਕਿਉਰਿਟੀ ਜਿਹੜੀ ਸੀਗੀ ਉਹਨੂੰ ਰਿਡਿਊਸ ਕੀਤਾ ਗਿਆ ਘੱਟ ਕੀਤਾ ਗਿਆ ਤੇ ਤਿੰਨੇ ਹੀ ਪਾਰਟੀਆਂ ਅਕਾਲੀ ਦਲ ਕਾਂਗਰਸ ਭਾਜਪਾ ਇਕੱਠੀਆਂ ਹੋ ਕੇ ਇਸ ਚੀਜ਼ ਦੇ ਵਿਰੋਧ ਬੁਲੰਗਾਂ ਲਾਕੀਆਂ ਜਦੋਂ ਵੀ ਕਿਤੇ ਪੰਜਾਬ ਦੇ ਵਿਕਾਸ ਦੀ ਗੱਲ ਆਈ ਆ ਪੰਜਾਬ ਦੇ ਹਿੱਤਾਂ ਦੀ ਗੱਲ ਆਈ ਆ ਉਦੋਂ ਤਾਂ ਇਹ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ ਪਰ ਜਦੋਂ ਯੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਛੜਿਆ ਹੋਇਆ ਹੈ ਹਰ ਵਿਅਕਤੀ ਜਿਹੜਾ ਹੈ ਪੰਜਾਬ ਦਾ ਪੰਜਾਬ ਨੂੰ ਪਿਆਰ ਕਰਨ ਵਾਲਾ ਕੋ ਇਸ ਮੁਹਿੰਮ ਦੀ ਜੜੀ ਆ ਉਹ ਪ੍ਰਸ਼ੰਸਾ ਕਰ ਰਿਹਾ ਹੈ ਸੋ ਉਸ ਵੇਲੇ ਡਰਗ ਮਾਫੀਆ ਜਿਹੜਾ ਕਿ ਜਿੰਨੂੰ ਪਤਾ ਮੰਤਰੀ ਲੈਵਲ ਤੱਕ ਵੀ ਸੁਰੱਖਿਆ ਦਿੱਤੀ ਗਈ ਹੈ ਕੀ ਇਹ ਜਾਇਜ਼ ਆ ਅੱਜ ਪੰਜਾਬ ਦੇ ਵਿੱਚ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਆ ਉਹ ਟਰੱਕ ਆ ਫਰੀ ਪੰਜਾਬ ਨੂੰ ਕਰਾਂਗੇ ਪੰਜਾਬ ਨਸ਼ਿਆਂ ਨੇ ਪੰਜਾਬ ਤੇ ਬਹੁਤ ਘਰ ਬਰਬਾਦ ਕੀਤੇ ਨੇ ਬਹੁਤ ਕੁਝ ਪੰਜਾਬ ਦਾ ਜਿਹੜਾ ਹੈ ਪਹਿਲਾਂ ਹੀ ਖਤਮ ਹੋ ਚੁੱਕਾ ਹੈ ਬਰਬਾਦ ਕੀਤਾ ਜਾ ਚੁੱਕਾ ਹੈ ਸੋ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ ਇਹਦੀ ਅਸੀਂ ਆ ਇਹਨੂੰ ਪੂਰਾ ਤਕੀਰ ਤੱਕ ਜਿਹੜਾ ਲਿਖੇ ਜਾਵਾਂਗੇ ਪੰਜਾਬ ਦੇ ਵਿੱਚੋਂ ਟਰੱਕ ਮਾਫੀਆ ਜਿਹੜਾ ਖਤਮ ਕਰਾਂਗੇ ਮੈਂ ਪੰਜਾਬ ਦੇ ਸਮੂਹ ਭਾਈਚਾਰੇ ਨੂੰ ਲੋਕਾਂ ਨੂੰ ਅਪੀਲ ਕਰਦਾ ਹੈ ਜੋ ਇਹ ਜਣਾ ਯੋਧ ਨਸ਼ਿਆਂ ਦੇ ਵਿਰੋਧ ਚੜ੍ਹਿਆ ਹੋਇਆ ਹੈ ਇਹਦੀ ਡਟ ਕੇ ਹਮਾਇਤ ਕਰਨ ਤਾਂ ਕਿ ਅਸੀਂ ਪੰਜਾਬ ਨੂੰ ਬਚਾ ਸਕੀਏ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਮ ਆਦਮੀ ਪਾਰਟੀ ਹਮੇਸ਼ਾ ਹੀ ਨਸ਼ਿਆਂ ਦੇ ਵਿਰੋਧ ਰਹੀ ਆ ਜਦੋਂ ਵੀ ਕਿਤੇ ਨਸ਼ਿਆਂ ਦੀ ਗੱਲ ਆਈ ਹੈ ਤੇ ਆਮ ਆਦਮੀ ਪਾਰਟੀ ਨੇ ਡਟ ਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੋਧ ਕੀਤਾ ਡਰਗ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਫੈਲਿਆ ਹੋਇਆ ਸੀਗਾ ਉਹਨੂੰ ਨਾਕਾਉਣ ਵਾਸਤੇ ਪੰਜਾਬ ਸਰਕਾਰ ਜਿਹੜੀ ਆ ਵਚਨਬਾਤਾਂ ਪਿਛਲੇ ਦਿਨੀ ਡਰਗ ਮਾਫੀਆ ਦੀ ਸਿਕਿਉਰਿਟੀ ਜਿਹੜੀ ਸੀਗੀ ਉਹਨੂੰ ਰਿਡਿਊਸ ਕੀਤਾ ਗਿਆ ਘੱਟ ਕੀਤਾ ਗਿਆ ਤੇ ਤਿੰਨੇ ਪਾਰਟੀਆਂ ਅਕਾਲੀ ਦਲ ਕਾਂਗਰਸ ਬੀਜਪੀ ਇਕੱਠੀਆਂ ਹੋ ਕੇ ਇਸ ਚੀਜ਼ ਦੇ ਵਿਰੋਧ ਬੁਲੰਗਾਕੀਆਂ ਜਦੋਂ ਵੀ ਕਿਤੇ ਪੰਜਾਬ ਦੇ ਵਿਕਾਸ ਦੀ ਗੱਲ ਆਈ ਆ ਪੰਜਾਬ ਦੇ ਹਿੱਤਾਂ ਦੀ ਗੱਲ ਆਈ ਆ ਉਦੋਂ ਤਾਂ ਇਹ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ ਪਰ ਜਦੋਂ ਯੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਛੜਿਆ ਹੋਇਆ ਹੈ ਹਰ ਵਿਅਕਤੀ ਜਿਹੜਾ ਹੈ ਪੰਜਾਬ ਦਾ ਪੰਜਾਬ ਨੂੰ ਪਿਆਰ ਕਰਨ ਵਾਲਾ ਕੋਈ ਇਸ ਮੁਹਿੰਮ ਦੀ ਜੜੀ ਆ ਉਹ ਪ੍ਰਸ਼ੰਸਾ ਕਰ ਰਿਹਾ ਹੈ ਸੋ ਉਸ ਵੇਲੇ ਡਰੱਗ ਮਾਫੀਆ ਜਿਹੜਾ ਕਿ ਜਿਹਨੂੰ ਪਤਾ ਮੰਤਰੀ ਲੈਵਲ ਤੱਕ ਦੀ ਸੁਰੱਖਿਆ ਦਿੱਤੀ ਗਈ ਹੈ ਕੀ ਇਹ ਜਾਇਜ਼ ਆ ਅੱਜ ਪੰਜਾਬ ਦੇ ਵਿੱਚ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਆ ਉਹ ਡਰੱਗ ਫਰੀ ਪੰਜਾਬ ਨੂੰ ਕਰਾਂਗੇ ਨਸ਼ਿਆਂ ਨੇ ਪੰਜਾਬ ਤੇ ਬਹੁਤ ਘਰ ਬਰਬਾਦ ਕੀਤੇ ਨੇ ਬਹੁਤ ਕੁਝ ਪੰਜਾਬ ਦਾ ਜਿਹੜਾ ਹੈ ਪਹਿਲਾਂ ਹੀ ਖਤਮ ਹੋ ਚੁੱਕਾ ਹੈ ਬਰਬਾਦ ਕੀਤਾ ਜਾ ਚੁੱਕਾ ਹੈ ਸੋ ਇਹ ਜਿਹੜਾ ਯੋਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ ਇਹਦੀ ਅਸੀਂ ਇਹਨੂੰ ਪੂਰਾ ਤਕੀਰ ਤੱਕ ਜਿਹੜਾ ਲਿਖੇ ਜਾਵਾਂਗੇ ਪੰਜਾਬ ਦੇ ਵਿੱਚੋਂ ਡਰੱਗ ਮਾਫੀਆ ਜਿਹੜਾ ਖਤਮ ਕਰਾਂਗੇ ਮੈਂ ਪੰਜਾਬ ਦੇ ਸਮੂਹ ਭਾਈਚਾਰੇ ਨੂੰ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਹ ਜਿਹੜਾ ਯੋਧ ਨਸ਼ਿਆਂ ਦੇ ਵਿਰੁੱਧ ਛੜਿਆ ਹੋਇਆ ਹੈ ਇਹਦੀ ਡਟ ਕੇ ਹਮਾਇਤ ਕਰਨ ਤਾਂ ਕਿ ਅਸੀਂ ਪੰਜਾਬ ਨੂੰ ਬਚਾ ਸਕੀਏ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ ਬਹੁਤ ਬਹੁਤ ਧੰਨਵਾਦ